ਕਲਾਕਾਰ ਨਾਲ ਕ੍ਰਾਈਮ ਕਿਵੇਂ ਜੁੜ ਜਾਂਦਾ ਆਪਣੇ ਆਪ, ਉਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਫਿਲਮ 'ਚ।
ਕ੍ਰਾਈਮ ਔਰ ਸੰਗੀਤਕਾਰੀ ਦਾ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੈ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਐਸੇ ਵਿੱਚ ਲੋਕ ਜੁੜ ਜਾਂਦੇ ਨੇ ਜਿਹੜੇ ਕਲਾਕਾਰਾਂ ਨੂੰ ਇਧਰ ਨੂੰ ਘੇਰ ਲੈਂਦੇ ਨੇ। ਸੋ ਤੁਹਾਨੂੰ ਪਤਾ ਕਾਪੀਰਾਈਟਸ ਦੇ ਮੈਟਰ ਹੋ ਜਾਂਦੇ ਨੇ, ਕਦੇ ਕੋਈ ਗਾਣਾ ਕਿਸੇ ਨੇ ਚੱਕ ਲਿਆ। It is very unique. ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇਦਾਂ ਦਾ ਕਨਸੈਪਟ ਦੇਖਿਆ ਪੰਜਾਬੀ ਮੂਵੀ ਦੇ ਵਿੱਚ, ਜਿਹੜੇ ਦਰਸ਼ਕ ਤਾਂ ਆਉਣ ਹੀ ਆਉਣ, ਮੈਂ ਕਹਿੰਦਾ ਆਰਟਿਸਟ ਇਸ ਮੂਵੀ ਨੂੰ ਦੇਖਣ ਆਉਣ। ਸੋ ਮੁੰਡਾ ਰੌਕਸਟਾਰ ਇੱਕ ਐਸੀ ਮੂਵੀ ਹੈ ਜਿਹਨੇ ਆਰਟਿਸਟਾਂ ਦੀ ਮਤਲਬ ਜੋ ਸੱਚਾਈ ਆ ਉਹਨੂੰ ਲੋਕਾਂ ਅੱਗੇ ਪੇਸ਼ ਕੀਤਾ ਕਿ ਉਹਨਾਂ ਨਾਲ ਕਿੱਥੇ ਕਿੱਥੇ ਘਾਣ ਹੁੰਦਾ, ਕਿੱਥੇ ਕਿੱਥੇ ਉਹਨਾਂ ਨਾਲ ਘਾਤ ਹੁੰਦਾ।
ਜ਼ਿਆਦਾਤਰ ਕਲਾਕਾਰ ਨਾ ਮੀਡੀਆ ਤੋਂ ਬੜੇ ਦੁਖੀ ਰਹਿੰਦੇ ਆ, ਪਰ ਇਸ ਫਿਲਮ 'ਚ ਮੀਡੀਆ ਇੱਕ ਕਲਾਕਾਰ ਨੂੰ ਕਿਵੇਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਵੀ ਇੱਕ ਕਹਾਣੀ।
ਗੱਲ ਪਤਾ ਕੀ ਹੈ, ਮੀਡੀਆ ਕਰਕੇ ਤਾਂ ਕਲਾਕਾਰ ਹੈ। ਮੈਂ ਹਮੇਸ਼ਾ ਗੱਲ ਕਹਿੰਦਾ, ਆਡੀਅੰਸ ਔਰ ਮੀਡੀਆ ਹੀ ਸਾਰਾ ਜਿਹੜਾ ਹੈ ਉਹ ਕਲਾਕਾਰ ਨੂੰ ਕਲਾਕਾਰ ਬਣਾਉਂਦੀ ਹੈ।
ਕਹਿੰਦੇ ਸਰਦੂਲ ਸਿਕੰਦਰ ਸਾਹਿਬ ਤੋਂ ਉੱਤੇ ਕੋਈ ਕਲਾਕਾਰ ਨਹੀਂ।
ਚਾਹੇ ਗੁਰਦਾਸ ਜੀ ਹੋਣ, ਚਾਹੇ ਹੰਸ ਜੀ ਹੋਣ, ਚਾਹੇ ਮੇਰੇ ਡੈਡ ਨੇ, ਇਹ ਤਿੱਕੜੀ ਆ ਪੰਜਾਬ ਦੀ। ਪਹਿਲਾਂ ਉਸਤਾਦ ਸੁਰਿੰਦਰ ਛਿੰਦਾ ਜੀ, ਕੁਲਦੀਪ ਮਾਣਕ ਜੀ, ਪਹਿਲਾਂ ਉਹਨਾਂ ਦੀ ਤਿੱਕੜੀ ਆਉਂਦੀ ਰਹੀ। ਫਿਰ ਉਹ ਤੋਂ ਪਹਿਲਾਂ ਚਾਂਦੀ ਰਾਮ ਚਾਂਦੀ ਜੀ, ਆਸਾ ਸਿੰਘ ਮਸਤਾਨਾ ਜੀ, ਹਨਾ, ਤੇ ਉਹਨਾਂ ਦੇ ਨਾਲ ਦੇ ਉਹਨਾਂ ਦੇ ਜੁੜਦੇ ਬੈਚਮੇਟ ਜੀ ਲਾਲ ਚੰਦ ਯਮਲਾ ਜੱਟ ਜੀ, ਉਸ ਟਾਈਮ 'ਚ ਤਿੱਕੜੀਆਂ ਸੀ। ਉਹਨਾਂ ਤੋਂ ਅੱਗੇ ਵੀ ਹੁਣ ਦੇਖਿਆ ਤੇ ਲੈ ਸਿੱਧੂ, ਕਰਨ, ਏਪੀ ਢਿੱਲੋਂ, ਇਹ ਤਿੱਕੜੀਆਂ ਹੀ ਚੱਲਦੀਆਂ ਹੋਣੀਆਂ ਨੇ। ਭਾਜੀ ਦੇਖੋ, ਸਭ ਤੋਂ ਵੱਡੀ ਗੱਲ ਕੀ ਜਿਹੜੀ ਮੈਂ ਕਹਿਣਾ ਚਾਹੁੰਦਾ, ਬਤੌਰ ਸਿੰਗਰ ਵੀ ਔਰ ਬਤੌਰ ਐਕਟਰ ਵੀ, ਯੁਵਰਾਜ ਭਾਜੀ ਦੇ ਰੋਲ ਮੈਨੂੰ ਸਭ ਤੋਂ ਜ਼ਿਆਦਾ ਤਾਂ ਢੁਕਦਾ ਸਹੀ ਲੱਗਿਆ, because ਇੱਕ ਕਲਾਕਾਰ ਦੀ ਜੋ ਦਿਲ ਦੇ ਉਹਦੇ ਵਲਵਲੇ ਆ ਜਾਂ ਉਹਦੇ ਦਿਲ ਦੀਆਂ ਜੋ ਫੀਲਿੰਗਸ ਨੇ, ਉਹ ਚਾਹੇ ਕਿਸੇ ਟਰਬਲ 'ਚ ਹੋਵੇ, ਤੁਸੀਂ ਮੂਵੀ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂਗਾ ਕਿ ਕੀ ਸਟੋਰੀ ਤੁਸੀਂ ਦੇਖੀ ਹੈ।
ਜੀ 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 ਬਿਲਕੁਲ ਜੀ ਜੀ
ਉਹ ਅਲੱਗ-ਅਲੱਗ ਟਰਬਲਸ 'ਚੋਂ ਗੁਜ਼ਰਦੇ ਆ, ਕਦੇ ਕੋਈ ਟਰਬਲ ਆ ਗਿਆ ਉਹਨਾਂ ਦੀ ਜ਼ਿੰਦਗੀ 'ਚ, ਕਦੇ ਕੋਈ।
ਜੀ ਜੀ
ਸੋ ਉਹਨਾਂ ਟਰਬਲਸ ਨੂੰ ਸਮਝਾਉਣ ਦੀ, ਉਹ ਉਹਨੂੰ ਐਕਸਪਲੇਨ ਕਰਨ ਦੀ, ਐਕਸਪ੍ਰੈਸ਼ਨਸ ਰਾਹੀਂ, ਐਕਟਿੰਗ ਰਾਹੀਂ ਜਿਹੜੀ ਇਹਨਾਂ ਨੇ ਜੋ ਡਿਸੀਜਨ ਸਰ ਨੇ ਲਿਆ, ਆਮ ਵੈਰੀ ਹੈਪੀ ਪੁਰੀ ਸਰ ਨੇ ਡਿਸੀਜਨ ਲਿਆ ਦੈਟ ਭਾਜੀ ਇਹ 'ਚ ਨੇ, that was the best decision.
ਜੀ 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 ਜੀ। ਵੈਸੇ ਪੰਜਾਬੀ ਫਿਲਮ ਇੰਡਸਟਰੀ 'ਚ ਬਹੁਤ ਘੱਟ ਹੁੰਦਾ ਕਿ ਕਲਾਕਾਰ ਨਾਲ ਕ੍ਰਾਈਮ ਕਿਵੇਂ ਜੁੜ ਜਾਂਦਾ ਆਪਣੇ ਆਪ, ਉਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਫਿਲਮ 'ਚ।
ਸੈਡਲੀ ਇਨਫ ਗੱਲ ਇਹ ਹੈ ਜੀ ਕਿ ਕ੍ਰਾਈਮ ਔਰ ਸੰਗੀਤਕਾਰੀ ਦਾ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੈ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਐਸੇ ਵਿੱਚ ਲੋਕ ਜੁੜ ਜਾਂਦੇ ਨੇ ਜਿਹੜੇ ਕਲਾਕਾਰਾਂ ਨੂੰ ਇਧਰ ਨੂੰ ਘੇਰ ਲੈਂਦੇ ਨੇ ਜਾਂ ਕਲਾਕਾਰਾਂ ਦੀਆਂ ਕੋਈ ਸੌ ਉਹਨਾਂ ਦੀਆਂ ਮਜਬੂਰੀਆਂ ਜਾਂ ਉਹਨਾਂ ਦੀਆਂ ਜਿਹੜੀਆਂ ਡੈਸਪਰੇਸ਼ਨਸ ਦਾ ਫਾਇਦਾ ਚੱਕਦੇ ਨੇ।
ਜੀ।
ਸੌ ਤੁਹਾਨੂੰ ਪਤਾ ਕਾਪੀਰਾਈਟਸ ਦੇ ਮੈਟਰ ਹੋ ਜਾਂਦੇ ਨੇ, ਕਦੇ ਕੋਈ ਗਾਣਾ ਕਿਸੇ ਨੇ ਚੱਕ ਲਿਆ, ਕਦੇ ਬਹੁਤ ਚੀਜ਼ਾਂ ਹੁੰਦੀਆਂ ਤੁਹਾਨੂੰ ਪਤਾ ਇੰਡਸਟਰੀ 'ਚ। ਬਟ ਮੇਨਲੀ ਇਸ ਮੂਵੀ ਦੇ ਵਿੱਚ ਜਿਸ ਤਰੀਕੇ ਨਾਲ ਕ੍ਰਾਈਮ ਨੂੰ ਜੋੜਿਆ ਗਿਆ ਇੱਕ ਕਲਾਕਾਰ ਨਾਲ ਜਾਂ ਇੱਕ ਕਲਾਕਾਰ ਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਥਰੂ ਜਾਣਾ ਪੈ ਰਿਹਾ, it is very unique. ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇੱਦਾਂ ਦਾ ਕਨਸੈਪਟ ਦੇਖਿਆ ਪੰਜਾਬੀ ਮੂਵੀ ਦੇ ਵਿੱਚ ਜਿੱਥੇ ਜੈਨੂਇਨਲੀ ਕਲਾਕਾਰਾਂ ਨੂੰ ਇੱਦਾਂ ਬੂਸਟ ਕੀਤਾ ਜਾ ਰਿਹਾ ਹੈ ਇਨ ਟਰਮਸ ਆਫ ਕਿ ਉਹਨਾਂ ਦੀ ਨਿੱਜੀ ਲਾਈਫ ਵੀ ਦਿਖਾਈ ਜਾ ਰਹੀ ਹੈ, ਇੱਕ ਥੋੜਾ ਗ੍ਰੇ ਐਂਗਲ ਵੀ ਦਿਖਾਇਆ ਜਾ ਰਿਹਾ ਹੈ, ਇੱਕ ਜਿਹੜਾ ਕਦੇ ਵੀ ਨਹੀਂ ਹੋ ਸਕਦਾ ਉਹ ਐਂਗਲ ਵੀ ਦਿਖਾਇਆ ਜਾ ਰਿਹਾ।
ਜ਼ਿਆਦਾਤਰ ਕਲਾਕਾਰ ਨਾ ਮੀਡੀਆ ਤੋਂ ਬੜੇ ਦੁਖੀ ਰਹਿੰਦੇ ਆ, ਪਰ ਇਸ ਫਿਲਮ 'ਚ ਮੀਡੀਆ ਇੱਕ ਕਲਾਕਾਰ ਨੂੰ ਕਿਵੇਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਵੀ ਇੱਕ ਕਹਾਣੀ।
ਗੱਲ ਪਤਾ ਕੀ ਹੈ, ਮੀਡੀਆ ਕਰਕੇ ਤਾਂ ਕਲਾਕਾਰ ਹੈ। ਮੈਂ ਹਮੇਸ਼ਾ ਗੱਲ ਕਹਿੰਦਾ, ਆਡੀਅੰਸ ਔਰ ਮੀਡੀਆ ਹੀ ਸਾਰਾ ਜਿਹੜਾ ਹੈ ਉਹ ਕਲਾਕਾਰ ਨੂੰ ਕਲਾਕਾਰ ਬਣਾਉਂਦੀ ਹੈ। ਅੱਜ ਦੇ ਟਾਈਮ ਤੇ ਕੋਈ ਬਹੁਤ ਹੀ ਵਿਚਾਰਾ ਕੋਈ ਮਾਤੜ ਜਿਹਾ ਟਿੱਬੇ ਤੇ ਬੈਠਾ, ਕੋਈ ਕਿਤੇ ਚਾਹੇ ਉਹਦੇ ਹੱਥ 'ਚ ਮਤਲਬ ਕੋਈ ਭਾਂਡਾ ਹੀ ਹੋਵੇ, ਉਹਨੂੰ ਬੈਠਾ ਵਜਾ ਰਿਹਾ ਹੋਵੇ, ਉਹਦੀ ਆਵਾਜ਼ ਤਦ ਤੱਕ ਅੱਗੇ ਨਹੀਂ ਪਹੁੰਚ ਸਕਦੀ ਦੁਨੀਆ ਤੱਕ ਜਦ ਤੱਕ ਮੀਡੀਆ ਉਹਨੂੰ ਪ੍ਰਮੋਟ ਨਾ ਕਰੇ। ਸੋ ਮੀਡੀਆ ਦਾ ਰਿਲੇਸ਼ਨਸ਼ਿਪ ਵਿਦ ਆਰਟਿਸਟਸ ਇਹ ਤਾਂ ਜੁਗਾਂ ਜੁਗਾਂ ਤੋਂ ਹੈ, ਚਾਹੇ ਉਹ ਪ੍ਰੈਸ ਮੀਡੀਆ ਸੀ, ਚਾਹੇ ਉਹ ਪ੍ਰਿੰਟ ਮੀਡੀਆ ਸੀ। ਹੁਣ ਅੱਜ ਤੋਂ ਤੁਸੀਂ ਦੋ ਸੌ ਸਾਲ, ਤਿੰਨ ਸੌ ਸਾਲ ਪਹਿਲਾਂ ਚੱਲ ਜਾਓ, ਜਦੋਂ maybe T V and streaming tech obviously technology ਨਹੀਂ ਸੀਗੀ, ਜਦੋਂ ਪ੍ਰਿੰਟ ਮੀਡੀਆ ਹੁੰਦਾ ਸੀਗਾ, ਉਸ ਟਾਈਮ ਵੀ ਕਲਾਕਾਰਾਂ ਦੇ ਰਿਵਿਊ, ਉਹਨਾਂ ਦੀ ਆਵਾਜ਼ ਅੱਗੇ ਤੱਕ ਪਹੁੰਚਾਉਣਾ, ਉਹਨਾਂ ਦੀ ਐਲਬਮਾਂ ਬਾਰੇ ਦੱਸਣਾ ਔਰ ਆਡੀਅੰਸ ਨੂੰ ਸਹੀ ਤਰੀਕੇ ਦਾ ਮਿਊਜ਼ਿਕ ਦੇਣਾ, ਮੀਡੀਆ ਦਾ ਤਾਂ ਸ਼ੁਰੂ ਤੋਂ ਹੀ ਬਹੁਤ ਵੱਡਾ ਹੱਥ ਰਿਹਾ। ਸੋ ਇਸ ਕਰਕੇ ਇਹਦੇ ਵਿੱਚ ਜੋ ਰਿਲੇਸ਼ਨ ਦਿਖਾਇਆ ਗਿਆ, ਉਹਨੂੰ ਮੈਂ ਚਾਹੁੰਦਾ ਵੀ ਕਲਾਕਾਰਾਂ ਨੂੰ ਇਨਸਪਾਇਰ ਹੋਣਾ ਚਾਹੀਦਾ ਦੇਖ ਕੇ ਵੀ ਮੀਡੀਆ ਹੀ ਇੱਕ ਐਸੀ ਚੀਜ਼ ਹੈ ਜਿਹੜੀ ਕਲਾਕਾਰ ਨੂੰ ਅੱਗੇ ਲੈ ਕੇ ਜਾਂਦੀ ਹੈ।
ਜੀ, ਇੱਕ ਖਾਸ ਗੱਲ ਹੋਰ ਇਸ ਫਿਲਮ ਨਾਲ ਜੁੜਦੀ ਉਹ ਹੈ ਕਿ ਹੰਸਰਾਜ ਹੰਸ ਜੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਫਿਲਮ ਦੇ ਬਾਰੇ, ਉਹ ਖੁਦ ਕਹਿ ਰਹੇ ਸੀ ਕਿ ਰਾਜਨੀਤਿਕ ਸਫ਼ਰ ਦੇ ਵਿੱਚ ਮੈਂ ਕਿਤੇ ਨਾ ਕਿਤੇ ਰਸਤਾ ਹੋਰ ਫੜ ਲਿਆ ਸੀ, ਪਰ ਹੁਣ ਮੈਨੂੰ ਲੱਗਿਆ ਅਹਿਸਾਸ ਹੋ ਰਿਹਾ ਕਿ ਬੜੇ ਸਾਲਾਂ ਬਾਅਦ ਮੈਂ ਇਸ ਪਾਸੇ ਵਾਪਸੀ ਕਰ ਰਿਹਾ ਔਰ ਗਾਣੇ ਫਿਲਮ ਦੇ ਵਿੱਚ ਦੇਖਣ ਨੂੰ ਮੈਂ ਸੁਣਨ ਨੂੰ ਮਿਲ ਰਹੇ ਆ।
ਸਰ, ਮੇਰਾ ਕਹਿਣਾ ਇਹ ਹੈ ਕਿ ਸਾਡੇ ਲਈ ਸਭ ਤੋਂ ਪਹਿਲਾਂ ਉਹ ਕਲਾਕਾਰ ਹੀ ਨੇ, ਕਿਉਂਕਿ ਬਚਪਨ ਤੋਂ ਲੈ ਕੇ ਅੱਜ ਤੱਕ ਅਸੀਂ ਉਹਨਾਂ ਨੂੰ ਸੁਣਿਆ, ਉਹਨਾਂ ਦੇ ਮਿਊਜ਼ਿਕ ਨੂੰ ਨਿਹਾਰਿਆ, ਉਹਨਾਂ ਦਾ ਜੋ ਸਾਡਾ ਪਰਿਵਾਰਕ ਰਿਲੇਸ਼ਨ ਹੈ, ਜੋ ਮੇਰੇ ਫਾਦਰ ਨਾਲ ਉਹਨਾਂ ਦੀ ਜੋ ਇੱਕ ਭਾਈਬੰਦੀ, ਇੱਕ ਜੋ ਉਹਨਾਂ ਦਾ ਸਕੇ ਭਰਾਵਾਂ ਨਾਲੋਂ ਵੱਧ ਪਿਆਰ ਸੀਗਾ, ਔਰ ਰਾਈਵਲਰੀ ਵੀ ਉਨੀ ਔਰ ਪਿਆਰ ਵੀ ਓਨਾ। ਮੈਂ ਕਦੇ ਜ਼ਿੰਦਗੀ 'ਚ ਇੰਨਾ ਹੈਲਥੀ ਕੰਪੀਟੀਸ਼ਨ ਨਹੀਂ ਅੱਜ ਤੱਕ ਦੇਖਿਆ। ਮੈਂ ਔਰ ਯੁਵਰਾਜ ਭਾਜੀ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਕਿ ਇੱਕ ਮਤਲਬ ਇੱਕ ਤੋਂ ਉੱਤੇ ਇੱਕ ਨੂੰ ਗਾਣਾ ਦੇਣਾ, ਬਹੁਤ ਵੱਡਾ ਹੱਥ ਉਹਦੇ ਵਿੱਚ ਜਿਹੜਾ ਉਹਨਾਂ ਦੀ ਪ੍ਰੋਗਰੈਸ ਦੇ ਵਿੱਚ ਮੈਂ ਕਹਿੰਦਾ ਜਨਾਬ ਸਾਡੇ ਸਾਡੇ ਗੁਰੂ ਸੰਗੀਤ ਸਮਰਾਟ ਜਨਾਬ ਉਸਤਾਦ ਚਰਨਜੀਤ ਅਹੂਜਾ ਸਾਹਿਬ, ਜਿਨ੍ਹਾਂ ਨੇ ਚੂਜ਼ ਕਰਨਾ ਕਿ ਉਧਰੋਂ ਉਸਤਾਦ ਹੰਸ ਜੀ ਨੂੰ ਐਸਾ ਗਾਣਾ ਦੇਣਾ ਕਿ ਜੋ ਉਹਨਾਂ ਦੀ ਇਮੇਜ ਨੂੰ ਇੰਨਾ ਸੂਟ ਕਰੇ, ਉਹਨਾਂ ਦੇ ਗਾਇਕੀ ਨੂੰ ਇੰਨਾ ਸੂਟ ਕਰੇ, ਔਰ ਉਹਨਾਂ ਦਾ ਮਤਲਬ ਕਰੀਅਰ ਥਰੂ ਦਾ ਰੂਫ ਜਾ ਰਿਹਾ ਸੀ।
ਜੀ।
ਉਧਰੋਂ ਡੈਡ ਦੀ ਆਵਾਜ਼ ਦੇ ਮੁਤਾਬਿਕ, ਉਹਨਾਂ ਦੇ ਸਟਾਈਲ ਦੇ ਮੁਤਾਬਿਕ। ਸੋ ਐਦਾਂ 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 ਕਰਦੇ ਕਰਦੇ ਉਹ ਇੱਕ ਐਸੇ ਪਲੇਟਫਾਰਮ ਤੇ ਆ ਗਏ ਜਿੱਥੇ ਕੰਪੀਟੀਸ਼ਨ ਖਤਮ ਹੋ ਗਿਆ ਤੇ ਪਿਆਰ ਹੀ ਪਿਆਰ ਰਹਿ ਗਿਆ।
ਤੇ ਸਰਦੂਲ ਸਿਕੰਦਰ ਸਾਹਿਬ ਬਾਰੇ ਵੀ ਅਕਸਰ ਪੰਜਾਬੀ ਫਿਲ ਜਿਹਦੇ ਇਹਦੇ ਜਗਤ ਦੇ ਵਿੱਚ, ਸੰਗੀਤ ਜਗਤ 'ਚ ਕਿਹਾ ਜਾਂਦਾ ਅਕਸਰ ਵੱਡੇ ਵੱਡੇ ਕਲਾਕਾਰ ਜਿਨ੍ਹਾਂ ਨੂੰ ਦੁਨੀਆ ਪੂਜਦੀ ਹੈ ਜਾਂ ਦੁਨੀਆ ਚਾਹੁੰਦੀ ਹੈ ਕਿ ਬੜੇ ਸੋਹਣੇ ਕਲਾਕਾਰ ਹੈ, ਚੰਗੇ ਕਲਾਕਾਰ ਹੈ, ਉਹਨਾਂ ਦਾ ਵੀ ਨਾਮ ਜਦੋਂ ਉਹ ਲੈਂਦੇ ਆ, ਕਹਿੰਦੇ ਸਰਦੂਲ ਸਿਕੰਦਰ ਸਾਹਿਬ ਤੋਂ ਉੱਤੇ ਕੋਈ ਕਲਾਕਾਰ ਨਹੀਂ।
ਸਰ, ਇਹ ਇੱਕ ਲੈਗੇਸੀ ਹੈ, ਉਹ ਚਾਹੇ ਗੁਰਦਾਸ ਜੀ ਹੋਣ, ਚਾਹੇ ਹੰਸ ਜੀ ਹੋਣ, ਚਾਹੇ ਮੇਰੇ ਡੈਡ ਨੇ, ਇਹ ਤਿੱਕੜੀ ਆ ਪੰਜਾਬ ਦੀ।
ਜੀ। ਜੀ। ਜੀ।
ਤੁਸੀਂ ਹਮੇਸ਼ਾ ਨੋਟਿਸ ਕੀਤਾ ਹੋਊਗਾ ਕਿ ਇਹ ਤਿੱਕੜੀਆਂ ਹੀ ਆਉਂਦੀਆਂ ਰਹੀਆਂ ਅੱਜ ਤੱਕ।
ਜੀ।
ਪਹਿਲਾਂ ਉਸਤਾਦ ਸੁਰਿੰਦਰ ਛਿੰਦਾ ਜੀ, ਸਦੀਕ ਜੀ, ਹਨਾ, ਕੁਲਦੀਪ ਮਾਣਕ ਜੀ, ਪਹਿਲਾਂ ਉਹਨਾਂ ਦੀ ਤਿੱਕੜੀ ਆਉਂਦੀ ਰਹੀ।
ਜੀ।
ਫਿਰ ਉਹ ਤੋਂ ਪਹਿਲਾਂ ਚਾਂਦੀ ਰਾਮ ਚਾਂਦੀ ਜੀ, ਆਸਾ ਸਿੰਘ ਮਸਤਾਨਾ ਜੀ, ਹਨਾ, ਤੇ ਉਹਨਾਂ ਦੇ ਨਾਲ ਦੇ ਉਹਨਾਂ ਦੇ ਜੁੜਦੇ ਬੈਚਮੇਟ ਜੀ ਲਾਲ ਚੰਦ ਯਮਲਾ ਜੱਟ ਜੀ, ਉਸ ਟਾਈਮ 'ਚ ਤਿੱਕੜੀਆਂ ਸੀ। ਉਹ ਇਹਨਾਂ ਤੋਂ ਬਾਅਦ ਵੀ ਤਿੱਕੜੀਆਂ ਹੀ ਆਉਂਦੀਆਂ ਰਹੀਆਂ। Jazzy B, one and only the legend himself, ਮੈਂ ਉਹਨਾਂ ਦਾ ਖੁਦ ਪਰਸਨਲ ਬਹੁਤ ਵੱਡਾ ਫੈਨ ਆ, ਚਾਹੇ ਉਹ ਗਿੱਪੀ ਭਾਜੀ ਨੇ, ਚਾਹੇ ਫਿਰ ਉਹ ਯੁੱਧਵੀਰ ਮਾਣਕ ਨੇ। ਉਹਨਾਂ ਤੋਂ ਅੱਗੇ ਵੀ ਹੁਣ ਦੇਖਿਆ ਤੇ ਲੈ ਸਿੱਧੂ, ਕਰਨ, ਏਪੀ ਢਿੱਲੋਂ, ਇਹ ਤਿੱਕੜੀਆਂ ਹੀ ਚੱਲਦੀਆਂ ਹੋਣੀਆਂ ਨੇ।
ਤਿੱਕੜੀ ਕਿਹਦੇ ਨਾਲ ਹੈ?
ਸਰ, ਮੈਂ ਖੁਸ਼ਕਿਸਮਤ ਹੋਊਂਗਾ ਜੇ ਮੈਨੂੰ ਇਸ ਚੀਜ਼ ਦੇ ਵਿੱਚ ਕਦੇ ਇੰਕਲੂਡ ਕੀਤਾ ਜਾਵੇ, ਕਦੇ ਮੈਨੂੰ ਵੀ ਉਸ ਤਿੱਕੜੀ ਦਾ ਪਾਰਟ ਬਣਨ ਨੂੰ ਮਿਲੇ, ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਊਗੀ। ਪਰ ਮੇਨ ਇਹ ਹੈ ਵੀ ਤਿੱਕੜੀਆਂ ਸਾਰੀਆਂ ਚੀਜ਼ਾਂ ਇਹ ਜਿਹੜੀਆਂ ਤਾਂ ਹੀ ਨਸੀਬ ਹੁੰਦੀਆਂ ਜਦੋਂ ਕਿ ਕਲਾਕਾਰ ਨੂੰ ਆਡੀਅੰਸ ਪਿਆਰ ਕਰੇ।
ਇੱਕ ਆਖਰੀ ਸਵਾਲ, ਮੁੰਡਾ ਰੌਕਸਟਾਰ ਫਿਲਮ ਲੋਕ ਜਿਹੜੇ ਨਹੀਂ ਦੇਖਣ ਆਏ ਹਾਲੇ ਤੱਕ ਸਿਨੇਮਾ ਘਰਾਂ ਤੱਕ, ਕਿਉਂ ਪਹੁੰਚਣ? ਤੁਸੀਂ ਫਿਲਮ ਨੂੰ ਨਿੱਜੀ ਤੌਰ ਦੇ ਉੱਤੇ ਕਿਵੇਂ ਦੇਖਿਆ?
ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਕਲਾਕਾਰਾਂ ਨੂੰ ਬਣਾਉਣ ਵਾਲੇ ਹੋ, ਕਲਾਕਾਰਾਂ ਨੂੰ ਪਿਆਰ ਕਰਨ ਵਾਲੇ ਹੋ, ਕਲਾਕਾਰਾਂ ਦੇ ਜਿਹੜੇ ਤੁਸੀਂ ਸਰੋਤੇ ਹੋ।
ਜੀ। ਜੀ।
ਤੁਸੀਂ ਨਾ ਹੋਵੋ ਤਾਂ ਕਲਾਕਾਰ ਕੱਖ ਨਹੀਂ ਹੈ। ਕਲਾਕਾਰ ਇੱਕ ਬਹੁਤ ਹੀ ਯੂਨੀਕ ਇੱਕ ਇੱਦਾਂ ਦਾ ਆਰਟਿਸਟ, ਇੱਕ ਇੱਦਾਂ ਦਾ ਖਜ਼ਾਨਾ ਹੁੰਦਾ ਜਿਹਨੂੰ ਤੁਸੀਂ ਲੱਭ ਕੇ ਲੈ ਕੇ ਆਉਂਦੇ ਹੋ ਆਡੀਅੰਸ ਦੇ ਵਿੱਚੋਂ। ਔਰ ਜੇ ਤੁਸੀਂ ਇਹ ਮੂਵੀ ਨੂੰ ਦੇਖੋਗੇ, ਤੁਹਾਨੂੰ ਖੁਦ ਅਹਿਸਾਸ ਹੋਊਗਾ ਕਿ ਇਹ ਆਰਟਿਸਟਾਂ ਦੇ ਕਿੰਨੇ ਨੇੜੇ ਆ। ਮੈਂ ਕਹਿੰਦਾ ਆਡੀਅੰਸ ਤਾਂ ਆਵੇ ਹੀ ਆਵੇ, ਜਿਹੜੇ ਦਰਸ਼ਕ ਤਾਂ ਆਉਣ ਹੀ ਆਉਣ, ਮੈਂ ਕਹਿੰਦਾ ਆਰਟਿਸਟ ਇਸ ਮੂਵੀ ਨੂੰ ਦੇਖਣ ਆਉਣ, ਕਿਉਂਕਿ ਉਹਨਾਂ ਨੂੰ ਫੀਲ ਹੋਊਗਾ ਉਹ ਜਿਹੜੇ ਦਿਲ ਦੇ ਵਲਵਲੇ ਉਹਨਾਂ ਦੇ, ਉਹਨਾਂ ਦੇ ਦਿਲ ਦੀਆਂ ਜੋ ਵੀ ਗਹਿਰਾਈਆਂ ਦੇ ਵਿੱਚ ਜੋ ਉਹਨਾਂ ਦੀ ਫੀਲਿੰਗਸ ਨੇ। ਸੋ ਮੁੰਡਾ ਰੌਕਸਟਾਰ ਇੱਕ ਐਸੀ ਮੂਵੀ ਹੈ ਜਿਹਨੇ ਆਰਟਿਸਟਾਂ ਦੀ ਮਤਲਬ ਜੋ ਸੱਚਾਈ ਆ ਉਹਨੂੰ ਲੋਕਾਂ ਅੱਗੇ ਪੇਸ਼ ਕੀਤਾ ਕਿ ਉਹਨਾਂ ਨਾਲ ਕਿੱਥੇ ਕਿੱਥੇ ਘਾਣ ਹੁੰਦਾ, ਕਿੱਥੇ ਕਿੱਥੇ ਉਹਨਾਂ ਨਾਲ ਘਾਤ ਹੁੰਦਾ ਔਰ ਕਿੱਥੇ ਕਿੱਥੇ ਉਹਨਾਂ ਨੂੰ ਕਿਵੇਂ ਕਿਵੇਂ ਦੀ ਲੜਾਈ ਲੜ ਕੇ ਕਿੱਥੇ ਕਿੱਥੇ ਆਉਣਾ ਪੈਂਦਾ। So I request everybody from audience to music lovers to music creators, ਤੁਸੀਂ ਸਾਰੇ ਜਾਣੇ ਆਓ, ਇਸ ਮੂਵੀ ਨੂੰ ਦੇਖੋ, ਇਹਨੂੰ ਨਿਹਾਰੋ ਔਰ ਇਹ ਤੋਂ ਕੋਈ ਨਾ ਕੋਈ ਸਿੱਖ ਲੈ ਕੇ ਜਾਓ ਔਰ ਲੋਕਾਂ ਨੂੰ ਕੁਝ ਨਾ ਕੁਝ ਸਿਖਾਉਂਦੇ ਰਹੋ।
ਬਹੁਤ ਸ਼ੁਕਰੀਆ।
Thank you sir, thank you so much.
ਇਹ ਸਨ ਸਾਡੇ ਨਾਲ ਅਲਾਪ ਸਿਕੰਦਰ, ਜਿਨ੍ਹਾਂ ਨੇ ਮੂਵੀ ਦੇ ਬਾਰੇ ਆਪਣੇ ਮਨ ਦੇ ਵਿਚਾਰ ਸਾਂਝੇ ਕੀਤੇ ਆ ਕਿ ਮੁੰਡਾ ਰੌਕਸਟਾਰ ਮੂਵੀ ਕਹਿਣਾ ਕੀ ਚਾਹੁੰਦੀ ਹੈ ਖਾਸ ਕਰਕੇ ਕਲਾਕਾਰਾਂ ਦੇ ਲਈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.